ਨਕੋਦਰ ਬੀਜੇਪੀ ਮੰਡਲ ਵੱਲੋਂ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਵਾ। ਕੀ ਮੰਗ ਪੱਤਰ ਆ, ਜਾਣ ਲੈਂਦੇ ਇਹਨਾਂ ਕੋਲ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੀ ਸਾਰੀ ਏਕਤਾ ਲਹਿਰ ਟੀਮ ਦਾ, ਜਿਹੜਾ ਤੁਸੀਂ ਵਧੀਆ ਤਰੀਕੇ ਨਾਲ ਕਵਰ ਵੀ ਕਰਦੇ ਹੋ ਔਰ ਪਬਲਿਕ ਨੂੰ ਜਨਤਕ ਤੱਕ ਪਹੁੰਚਾਉਣ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਹੋ। ਸੋ ਅਸੀਂ ਅੱਜ ਪਹੁੰਚੇ ਹਾਂ ਆਪਣੀ ਸਾਰੀ ਜ਼ਿਲ੍ਹਾ ਜਲੰਧਰ ਦਿਹਾਤੀ ਵੱਲੋਂ। ਸਾਨੂੰ ਜਿਹਦਾ ਇੱਕ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਜਿਹੜੀ ਪੰਜਾਬ ਗੌਰਮੈਂਟ ਹੈ, ਉਹ ਇਸ ਵੇਲੇ ਇੱਕ ਉਪਜਾਊ ਜ਼ਮੀਨਾਂ ਦੇ ਵਿੱਚੋਂ ਜ਼ਮੀਨ ਅਧਿਕਰਨ ਕਰਨ ਦੀ ਤਿਆਰੀ ਕਰ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਹਜ਼ਾਰਾਂ ਏਕੜ ਨਹੀਂ, ਲੱਖਾਂ ਹੀ ਏਕੜ ਜਿਹੜੀ ਪੰਜਾਬ ਦੀ ਜ਼ਮੀਨ ਜਿਹੜੀ ਹੈ, ਉਹ ਲੈ ਕੇ, ਐਕਵਾਇਰ ਕਰਕੇ, ਕਿਸਾਨਾਂ ਤੋਂ ਮੰਗ ਕੇ ਉਹਦੇ ਤੇ ਕਲੋਨੀਆਂ, ਘਰ ਵਸਾਉਣ ਦਾ ਜਿਹੜਾ ਟੀਚਾ ਸ਼ੁਰੂ ਕਰਨ ਜਾ ਰਹੀ ਹੈ। ਸੋ ਉਹ ਜਿਹੜਾ ਐਕਟ ਹੈਗਾ LAARR 2013 act ਹੈ ਉਹ, ਉਹਦੇ ਅਗੇਂਸਟ ਜਾ ਕੇ ਇਹਨਾਂ ਨੇ, ਆਹ ਦੇਖੋ, ਅਸੀਂ ਲਿਖਤੀ ਰੂਪ ਦੇ ਵਿੱਚ ਐਸਡੀਐਮ ਸਾਹਿਬ ਨੂੰ ਦੇ ਕੇ ਆਏ ਹਾਂ, ਉਹਦੇ ਅਗੇਂਸਟ ਜਾ ਕੇ ਇਹਨਾਂ ਨੇ ਇਹਦੇ ਅਧਿਗ੍ਰਹਿਣ ਦੀ ਸ਼ੁਰੂਆਤ ਕੀਤੀ ਹੈ, ਜਿਹਦੀ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜਾ ਕੰਮ ਹੈ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ, ਕਿਉਂਕਿ ਆਲਰੇਡੀ ਸਾਡੇ ਕੋਲ ਉਪਜਾਊ ਜ਼ਮੀਨ ਡੇ ਬਾਈ ਡੇ ਘਟਦੀ ਜਾ ਰਹੀ ਹੈ। ਸੋ ਜੇ ਅਸੀਂ ਉਪਜਾਊ ਜ਼ਮੀਨ ਨੂੰ ਕੰਕਰੀਟ ਦੇ ਰੂਪ ਦੇ ਵਿੱਚ ਬਦਲ ਦਿਆਂਗੇ ਤੇ ਸਾਡਾ ਪੰਜਾਬ ਤਾਂ ਅੱਗੇ ਹੀ ਖਤਮ ਹੋ ਰਿਹਾ। ਪੰਜਾਬ ਜਿਹਦੇ ਕਰਕੇ ਫੇਮਸ ਹੈ ਪੂਰੀ ਦੁਨੀਆ ਦੇ ਵਿੱਚ ਉਪਜਾਊ ਜ਼ਮੀਨਾਂ ਕਰਕੇ, ਜੇ ਉਹ ਉਪਜਾਊ ਜ਼ਮੀਨਾਂ ਡੇ ਬਾਈ ਡੇ ਘਟਣਗੀਆਂ ਤੇ ਅਸੀਂ ਹਰਿਆਲੀ ਤੋਂ ਵੀ ਵਾਂਝੇ ਰਹਿ ਜਾਂਦੇ ਹਾਂ ਔਰ ਉਪਜਾਊ ਜਿਹੜੀ ਸਾਡੀ ਖੇਤੀ ਆ, ਉਹਨਾਂ ਤੋਂ ਵੀ ਵਾਂਝੇ ਹੋ ਜਾਣਾ। ਸੋ ਅਸੀਂ ਐਸਡੀਐਮ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਕਿ ਇਸ ਨੂੰ ਜਲਦ ਤੋਂ ਜਲਦ ਰੱਦ ਕੀਤਾ ਜਾਏ। ਇਹ ਜਿਹੜੀ ਇਹਨੂੰ ਲੈਂਡ ਪੂਲਿੰਗ ਦਾ ਜਿਹੜਾ ਇਹ ਨਾਮ ਦਿੱਤਾ ਗਿਆ, ਉਹ ਅਸੀਂ ਇਹਨੂੰ ਰੱਦ ਕਰਾਉਣ ਦੇ ਵਿੱਚ ਅਸੀਂ ਪੂਰਾ ਮੰਡਲ ਨਕੋਦਰ ਤੋਂ, ਸੰਗੋਵਾਲ ਤੋਂ, ਮਹਿਤਪੁਰ ਤੋਂ, ਇਹ ਸਾਰੇ ਅਸੀਂ ਟੀਮ ਇਕੱਠੀ ਹੋ ਕੇ ਇਹਨਾਂ ਦੇ ਕੋਲ ਐਸਡੀਐਮ ਸਾਹਿਬ ਨੂੰ ਅਸੀਂ ਅੱਜ ਮੰਗ ਪੱਤਰ ਦੇਣ ਆਏ ਹਾਂ ਕਿ ਇਹਨੂੰ ਜਲਦ ਤੋਂ ਜਲਦ ਇਸ ਕਾਨੂੰਨ ਨੂੰ ਰੱਦ ਕੀਤਾ ਜਾਏ। ਔਰ ਜਿਹੜੀਆਂ ਕਲੋਨੀਆਂ ਆਲਰੇਡੀ ਐਗਜ਼ਿਸਟ ਕਰਦੀਆਂ ਪਈਆਂ ਪੰਜਾਬ ਦੇ ਵਿੱਚ, ਬਹੁਤ ਸਾਰੀਆਂ ਐਸੀਆਂ ਕਲੋਨੀਆਂ, ਐਸੀਆਂ ਬਿਲਡਿੰਗਸ ਬਣੀਆਂ ਜਿਹੜੀਆਂ ਸਰਕਾਰੀ ਅਦਾਰੇ ਦੇ ਵਿੱਚ ਆਉਂਦੀਆਂ, ਜਿਨ੍ਹਾਂ ਦੇ ਵਿੱਚ ਰਿਹਾਇਸ਼ੀ ਕੰਮ ਹੋ ਸਕਦਾ ਔਰ ਉਹਨਾਂ ਨੂੰ ਹੀ ਸਹੀ ਤਰੀਕੇ ਨਾਲ ਰੈਨੋਵੇਟ ਕਰਕੇ ਉਹਦੇ ਵਿੱਚ ਰਿਹਾਇਸ਼ਾਂ ਬਣਾ ਦਿੱਤੀਆਂ ਜਾਣ, ਬਜਾਏ ਕਿ ਨਵੀਆਂ ਜ਼ਮੀਨਾਂ ਐਕਵਾਇਰ ਕਰਨ ਦੇ। ਸੋ ਅਸੀਂ ਇਹੀ ਬੇਨਤੀ ਕਰਨ ਆਏ ਆਪਣੇ ਸਾਰੇ ਮੰਡਲ ਦੇ ਨਾਲ, ਆਪਣੇ ਸਾਰੇ ਜ਼ਿਲ੍ਹੇ ਦਿਹਾਤੀ ਦੇ ਨਾਲ ਕਿ ਐਸਡੀਐਮ ਸਾਹਿਬ, ਇਹਨੂੰ ਅੱਗੇ ਤੱਕ, ਡੀਸੀ ਸਾਹਿਬ ਤੱਕ, ਗਵਰਨਰ ਸਾਹਿਬ ਤੱਕ ਪਹੁੰਚਾਇਆ ਜਾਏ ਔਰ ਇਸ ਜਿਹੜਾ ਲੈਂਡ ਪੂਲਿੰਗ ਦੇ ਮਾਫੀਆ ਨੂੰ ਜਿਹੜਾ ਹੈ ਰੱਦ ਕੀਤਾ ਜਾਏ।
ਇਹ ਕਿਹੜਾ ਏਰੀਆ ਜੀ, ਕਿਹੜੇ ਏਰੀਆ ਦੇ ਵਿੱਚ ਹੈ ਜੀ?
ਇਹ ਸਾਰੇ ਪੰਜਾਬ 'ਚ ਹੈ ਜੀ।
ਸਾਰੇ ਪੰਜਾਬ।
ਸਾਰੇ ਪੰਜਾਬ ਦੇ ਵਿੱਚ ਹੀ, ਜਿੱਦਾਂ ਹੁਣ ਨਕੋਦਰ ਦੇ ਵਿੱਚ ਵੀ ਸਾਨੂੰ ਸੁਣਨ 'ਚ ਆਇਆ ਕਿ 200 ਏਕੜ ਨਕੋਦਰ ਦੇ ਵਿੱਚੋਂ ਆ, 2000 ਤੋਂ ਲੈ ਕੇ 20,000 ਏਕੜ ਤੱਕ ਜਲੰਧਰ ਏਰੀਆ ਪੂਰਾ ਹੀ ਕਵਰ ਕਰ ਜਾਣਾ ਇਹਨਾਂ ਨੇ। 20,000 ਏਕੜ ਜਿਹੜੀ ਬਹੁਤ ਵੱਡਾ ਇੱਕ ਰਕਬਾ ਹੋ ਜਾਂਦਾ। ਸੋ ਇਹਦੇ ਨਾਲ ਲੱਗ ਲੱਗ ਕੇ ਸਾਰੇ ਪੰਜਾਬ ਦੇ ਵਿੱਚੋਂ ਲੱਖਾਂ ਹੀ ਏਕੜ ਜਾ ਰਹੀ ਹੈ ਜ਼ਮੀਨ ਜਿਹੜੀ ਪੱਕੀ ਹੋਣ ਜਾ ਰਹੀ ਹੈ। ਅਸੀਂ ਜੇ ਇਹਨਾਂ ਨੇ ਇਸ ਗੱਲ ਤੋਂ ਵਾਂਝੇ ਨਾ ਰੱਖੇ, ਵਾਂਝੇ ਰਹਿ ਗਏ ਤੇ ਇਹਨਾਂ ਨੇ ਉਹ ਪੱਕੀ ਕਰ ਦੇਣੀ ਹੈ ਜ਼ਮੀਨ ਤੇ ਸਾਡੀ ਉਪਜਾਊ ਧਰਤੀ ਹੋਰ ਜਾਂਦੀ ਲੱਗਣੀ ਹੈ। ਬਟ ਅਸੀਂ ਇਹ ਹੋਣ ਨਹੀਂ ਦੇਣਾ। ਅਸੀਂ ਨਹੀਂ ਤਾਂ ਇੱਥੇ ਸਾਨੂੰ ਦਰੀਆਂ ਵਿਛਾਉਣੀਆਂ ਪੈਣਗੀਆਂ ਤਾਂ ਅਸੀਂ ਧਰਨੇ ਵੀ ਦਿਆਂਗੇ, ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ ਜੀ।
ਐਸਡੀਐਮ ਸਾਹਿਬ ਨੇ ਕੀ ਵਿਸ਼ਵਾਸ?
ਐਸਡੀਐਮ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਜੀ ਕਿ ਸਾਡੀ ਗੱਲ ਨੂੰ ਉਹ ਪੂਰੇ ਉੱਪਰ ਤੱਕ ਲੈ ਕੇ ਜਾਣਗੇ ਔਰ ਸਾਡਾ ਮੈਸੇਜ ਸਰਕਾਰੀ ਤੌਰ ਤੇ ਅਫੀਸ਼ੀਅਲੀ ਗਵਰਨਰ ਸਾਹਿਬ ਤੱਕ ਵੀ ਜਾਏਗਾ, ਡੀਸੀ ਸਾਹਿਬ ਤੱਕ ਵੀ ਜਾਏਗਾ।
ਕੀ ਮੰਗ ਆ ਜੀ ਐਸਡੀਐਮ ਸਾਹਿਬ ਨੂੰ ਕੋਲ ਮੰਗ ਪੱਤਰ ਦਿੱਤਾ ਜੀ?
ਅੱਜ ਜ਼ਿਲ੍ਹਾ ਸਾਊਥ ਜਲੰਧਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮੈਮੋਰੰਡਮ ਰਾਜਪਾਲ ਦੇ ਨਾਮ ਤੇ ਔਰ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਜੀ ਦੇ ਨਾਮ ਤੇ ਦਿੱਤਾ ਗਿਆ ਆ, ਲੈਂਡ ਜਿਹੜੀ ਆਪਣੀ ਪੂਲਿੰਗ ਦੇ ਨਵੀਂ ਸਕੀਮ ਬਣਾਈ ਹੈ, ਉਹ ਬਿਲਕੁਲ ਜ਼ਮੀਨ ਜਾਂ ਕਿਸਾਨਾਂ ਦੇ ਉਲਟ ਆ। ਜਿਹੜੀਆਂ ਨਵੀਆਂ ਨੇ ਕਹਿੰਦੇ ਮਤਲਬ ਪਤਾ ਲੱਗਾ ਕਿ ਨਹੀਂ ਨਵੀਆਂ ਕਲੋਨੀਆਂ ਬਣਾ ਕੇ ਘਰ ਵਸਾਉਣ ਵਾਲੀ ਗੱਲ ਕਰਨੀ ਹੈ। ਵੈਸੇ ਤਾਂ ਪਹਿਲਾਂ ਹੀ ਸਾਡੀ ਜ਼ਮੀਨ ਜਿਹੜੀ ਆ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਕੱਟ ਹੋ ਕੇ ਜ਼ਮੀਨ ਪਹਿਲਾਂ ਹੀ 19 ਲੱਖ ਮਤਲਬ ਬਾਉਂਡ ਕੀਤੀ ਹੋਈ ਹੈ, ਕਿਉਂਕਿ ਜ਼ਮੀਨ ਬਹੁਤ ਘਟ ਚੁੱਕੀ ਹੈ ਪੰਜਾਬ ਦੀ। ਔਰ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਹੁਣ ਪੰਜਾਬ ਸਰਕਾਰ ਵੀ ਅਗਰ ਜੇ ਜਲੰਧਰ ਦੀ ਗੱਲ ਕਰੀਏ, 2000 ਤੋਂ 20,000 ਦੀ ਜਿਹੜੀ ਏਕੜ ਜ਼ਮੀਨ ਕਹਿੰਦੇ ਕਰਨੀ ਜਲੰਧਰ ਵਿੱਚ ਵੀ, ਤੇ ਬਾਕੀ ਕਾਫੀ ਪਿੰਡਾਂ ਸਰਵੇ ਵੀ ਉਹ ਕਰ ਚੁੱਕੇ ਆ। ਬੜੀ ਹੈਰਾਨਗੀ ਦੀ ਗੱਲ ਹੈ ਕਿ ਜ਼ਮੀਨ ਜਿਹੜੀ ਪੰਜਾਬ ਦੀ ਆ, ਉਹ ਪੰਜਾਬ ਵਾਸੀਆਂ ਨੂੰ ਵਾਹੁਣ ਯੋਗ ਰਹਿਣੀ ਚਾਹੀਦੀ ਆ। ਅਸੀਂ ਤਾਂ ਇਹ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਜ਼ਮੀਨ ਉੱਪਰ ਇੱਕ ਬੈਨ ਲੱਗਣਾ ਚਾਹੀਦਾ, ਗਾਂਹ ਕਲੋਨੀ ਦਾ ਕੋਈ ਕੱਟ ਹੋਵੇ, ਕਿ ਜਿਹੜੀ ਜ਼ਮੀਨ ਆ ਉਪਜਾਊ ਰਵੇ, ਕਿ ਲੋਕ ਜਿਹੜੇ ਜ਼ਮੀਨ ਆ ਕੋਈ ਚੀਜ਼ ਉੱਥੇ ਉੱਗੂਗੀ, ਕੋਈ ਖਾਵਾਂਗੇ ਆਪਾਂ, ਚਾਹੇ ਉਹ ਕਣਕ ਆ, ਚਾਹੇ ਕੋਈ ਸਬਜ਼ੀਆਂ ਆ, ਉਹ ਉਪਜਾਊ ਹੋਣੀ ਚਾਹੀਦੀ ਹੈ ਜ਼ਮੀਨ।
ਕੀ ਮੰਗ ਪੱਤਰ ਦਿੱਤਾ ਸਰ?
ਮੰਗ ਪੱਤਰ ਸਾਡੇ ਇਹੀ ਹੈ ਕਿ ਇਹ ਚੀਜ਼ ਜਿਹੜਾ ਫੈਸਲਾ ਪੰਜਾਬ ਸਰਕਾਰ ਵੱਲੋਂ ਇਹ ਰੱਦ ਹੋਣਾ ਚਾਹੀਦਾ ਹੈ ਕਿ ਜ਼ਮੀਨਾਂ ਨੂੰ ਉਪਜਾਊ ਰਹਿਣ ਦੇਣਾ ਚਾਹੀਦਾ, ਕਿ ਜੇ ਤੁਸੀਂ ਕੋਈ ਫੈਸਲਾ ਲੈਣਾ ਤੇ ਕਲੋਨੀਆਂ ਨੂੰ ਬਾਉਂਡ ਕੀਤਾ ਜਾਂਦਾ। ਪੰਜਾਬ ਦੇ ਵਿੱਚ ਜ਼ਮੀਨ ਘਟ ਚੁੱਕੀ ਹੈ, ਇਹ ਚੀਜ਼ ਨੂੰ ਹੋਰ ਨਾ ਘਟਾਇਆ ਜਾਵੇ ਕਿ ਜਿਹੜੀ ਜ਼ਮੀਨ ਵਿਕਣ ਤੇ ਜਿਹੜਾ ਹੈਗਾ ਆ, ਉਹ ਉਹਨਾਂ ਨੂੰ ਜਿਹੜਾ ਕਲੋਨੀ ਜਿਹੜੀ ਨਾ ਬਣੀ ਜਾਵੇ। ਉਹ ਫੈਸਲਾ ਪੰਜਾਬ ਸਰਕਾਰ ਨੂੰ ਲੈਣਾ ਚਾਹੀਦਾ ਆ, ਨਾ ਕਿ ਜ਼ਮੀਨਾਂ ਨੂੰ ਅਕਵਾਇਰ ਕਰਕੇ ਪੂਰੇ ਪੰਜਾਬ ਦੇ ਵਿੱਚੋਂ ਜ਼ਮੀਨ ਨੂੰ ਘਟਾਇਆ ਨਹੀਂ ਜਾਣਾ ਚਾਹੀਦਾ। ਮੈਂ ਬਹੁਤ ਏਕਤਾ ਲਹਿਰ ਦੇ ਪੂਰੀ ਟੀਮ ਦਾ ਔਰ ਐਮਡੀ ਸਾਹਿਬ ਦਾ ਧੰਨਵਾਦ ਕਰਦਾ ਕਿ ਜੇ ਕਵਰ ਕਰਦੇ ਆ ਸਾਰੇ ਲੋਕ ਸੰਗ ਜੋ ਆਪਣੇ ਜਨਤਾ ਨੂੰ ਸੱਚ ਦਿਖਾਉਂਦੇ ਆ, ਪਰ ਇਹ ਵੀ ਸੱਚ ਜ਼ਰੂਰ ਹੈ ਕਿ ਜ਼ਮੀਨ ਜਿਹੜੀ ਹੈ ਉਪਜਾਊ ਯੋਗ ਰੱਖਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਦਾ ਫੈਸਲਾ ਰੱਦ ਕੀਤਾ ਜਾਵੇ ਤਾਂ ਜੋ ਉਪਜਾਊ ਜ਼ਮੀਨ ਜਿਹੜੀ ਆ ਉਹ ਬਣ ਸਕੇ। ਧੰਨਵਾਦ।
ਮੰਡਲ ਵੱਲੋਂ ਮੰਗ ਪੱਤਰ ਦਿੱਤਾ ਗਿਆ, ਕਿਸ ਵਿਸ਼ੇ ਤੇ?
ਇਹ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ ਲੈਂਡ ਪੂਲਿੰਗ ਪਾਲਿਸੀ ਹੈਗੀ ਹੈ, ਉਸ ਦੇ ਤਹਿਤ ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈਗਾ ਤੇ ਉਹ ਜਿਹੜੇ ਹੈਗੇ ਆ, ਅਸੀਂ ਰੈਕੁਇਜ਼ਿਟ ਅਥਾਰਟੀਜ਼ ਨੂੰ ਅੱਗੇ ਜਿਹੜਾ ਹੈਗਾ ਉਹਨੂੰ ਪੁਸ਼ ਕਰ ਦਾਂਗੇ।
ਕੀ ਆਸ਼ਵਾਸਨ ਦਿੱਤਾ ਗਿਆ ਜੀ?
ਨਹੀਂ, ਮੇਰੀ ਆਫਿਸ ਵੱਲੋਂ ਤਾਂ ਦੇਖੋ ਅਸੀਂ ਸਿਰਫ ਉੱਪਰ ਭੇਜ ਸਕਦੇ ਹੈਗੇ ਆ। ਜਿਹੜਾ ਡਿਸੀਜਨ ਹੈਗਾ ਉਹ ਫਿਰ ਜਿਹੜੇ ਹੈਗੇ ਆ, ਜਿਹੜੇ ਹਾਇਰ ਆਫਿਸਰਸ ਹੈਗੇ ਆ, ਉਹਨਾਂ ਵੱਲੋਂ ਲਿੱਤਾ ਜਾਂਦਾ ਹੈ। ਠੀਕ।
ਤਸਵੀਰਾਂ ਤੁਹਾਨੂੰ ਜਿਹੜੀਆਂ ਐਸਡੀਐਮ ਕੋਰਟ ਤੋਂ ਦਿਖਾ ਰਹੇ ਸੀ, ਜਿੱਥੇ ਬੀਜੇਪੀ ਮੰਡਲ ਨਕੋਦਰ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।